ਇਹ ਇੱਕ ਮੁੰਡਾ ਮੋਢਾ ਚੜ ਕੇ ਬੈਗ ਲੈ ਕੇ ਪਿੱਛੇ ਨੂੰ ਆਈ ਜਾਵੇ ਮੈਂ ਕਿਹਾ ਵੀਰੇ ਬੈ ਜਾ ਕਹਦਾ ਸੀਟ ਐ ਨਹੀਂ ਮੇਰੋਂ ਧੱਕਾ ਮਾਰਿਆ ਸਵਾਰੀ ਨੇ ਰੋਲਾ ਪਤਾ ਕਿੰਦੀ ਬੈਗ ਆ ਮੇਰਾ ਬੈਗ ਆ ਮੈਂ ਉਹਦਾ ਬੈਗ ਤੋਂ ਧੋਪੋ ਲਿਆ ਉਹ ਮੇਰੀ ਮਸ਼ੀਨ ਖੋ ਕੇ ਭੱਜਣ ਲੱਗਾ ਜਿਹੜੇ ਥੱਲੇ ਚਾਰ ਛੀਆਂ ਨੇ ਖੜੇ ਸੀਗੇ ਚਾਰ ਪੰਜ ਜਾਨੀ ਉਹਨਿਆ ਨੇ ਇੱਕਿਆਂ ਨੇ ਮੈਨੂੰ ਬਾਹਰ ਖੜ ਕੇ ਥੰਦੇ ਸੱਟ ਲਿਆ ਜਿਹਨੇ ਸੱਟੇ ਮੈਂ ਫੜ ਲਿਆ ਜੀ ਉਸ ਤੋਂ ਮੇਰਾ ਕੈਸ਼ ਖੁੱਲਰ ਗਿਆ ਉਹ ਚੱਕ ਕੇ ਭੱਜਣ ਲੱਗਾ ਮੈਂ ਉਹਨੂੰ ਫੜ ਲਿਆ ਤੇ ਦੂਜਾ ਕੈਸ਼ ਚੱਕ ਕੇ ਭੱਜ ਗਈ ਤੇ ਇੱਕ ਜਾਂਦਾ ਜਾਂਦਾ ਮੇਰੇ ਚਰਚ ਬਾਤ ਕਰ ਗਈ ਮੇਰਾ ਨਾਂ ਤਸੀਲ ਸਿੰਘ ਹੈ ਜੀ ਮੈਂ ਫਿਰ ਕੋਡੀਪੂ ਦਾ ਕਨੈਕਟਰ ਐ ਫਿਰ ਮੈਂ ਜੈਤੂ ਤੋਂ ਸਵੇਰ 5 ਵਜੇ ਚੰਡੀਗੜ੍ਹ ਗਿਆ ਸੀ ਤੇ ਉਧਰੋਂ ਮੈਂ 12 ਵਜੇ ਬਰਨਾਲੇ ਆ ਗਿਆ ਸੀ ਬਰਨਾਲੇ ਮੇਰਾ 5:13 ਦਾ ਟਾਈਮ ਆ ਮੈਂ ਫਿਰ ਜੈਤੂ ਨੂੰ ਜਾਣਾ ਸੀ 5 ਵਜੇ ਕੀ 5 ਮਿੰਟ ਤੇ ਮੈਂ ਕਾਊਂਟਰ ਤੇ ਗੱਡੀ ਸਵਾਰੀਆਂ ਗਾਂਹ ਕਰੀ ਜਾਂਦਾ ਸੀ ਤੇ ਇੱਕ ਮੁੰਡਾ ਮੂਰੋ ਚੜ੍ਹ ਕੇ ਬੈਗ ਲੈ ਕੇ ਪਿੱਛੇ ਨੂੰ ਆਈ ਜਾਵੇ ਮੈਂ ਕਿ ਵੀਰੇ ਬੈ ਜਾ ਕਦਾ ਸੀਟ ਐਣੀ ਮੇਰੋਂ ਤਾਂ ਕੰਮ ਆ ਰਿਆ ਸਵਾਰੀ ਨੇ ਰੋਲਾ ਪਤਾ ਕਹਿੰਦੀ ਬੈਗ ਆ ਮੇਰਾ ਬੈਗ ਆ ਮੈਂ ਉਹ ਤਾਂ ਬੈਗ ਤਾਂ ਉਹ ਤੂੰ ਖੋਲਿਆ ਉਹ ਮੇਰੀ ਮਸ਼ੀਨ ਖੋ ਕੇ ਭੱਜਣ ਲੱਗਾ ਜਿਹੜੇ ਥੱਲੇ ਚਾਰ ਕਿਆਨੇ ਖੜੇ ਸੀਗੇ ਚਾਰ ਪੰਜਿਆ ਨੇ ਉਹਨਿਆ ਨੇ ਇੱਕਿਆ ਨੇ ਮੈਨੂੰ ਬਾਹ ਫੜ ਕੇ ਥੱਲੇ ਸਿੱਟ ਲਿਆ ਜਿਹਨੇ ਸਿੱਟੇ ਮੈਂ ਫੜ ਲਿਆ ਜੀ ਕੁਸਤ ਮੇਰਾ ਕੈਸ਼ ਖਿੱਲਰ ਗਿਆ ਉਹ ਚੱਕ ਕੇ ਭੱਜਣ ਲੱਗਾ ਮੈਂ ਉਹਨੂੰ ਫੜ ਲਿਆ ਤੇ ਦੂਜਾ ਕੈਸ਼ ਚੱਕ ਕੇ ਭੱਜ ਗਈ ਤੇ ਇੱਕ ਜਾਂਦਾ ਜਾਂਦਾ ਮੇਰੇ ਸਿਰ ਚ ਵਾਰ ਕਰ ਗਈ ਤਗੀਬਾ ਮਸ਼ੀਨ ਚ ਪਟਿਕ 3 ਕਿਆਰਸ ਦਾ ਕੈਸ਼ ਹੋ ਜਾਂਦਾ ਦੋ ਦਿਨਾਂ ਦਾ ਕੈਸ਼ ਸੀ ਮੈਂ ਤੀਸਰੇ ਦਿਨ ਡੀਪੂ 'ਚ ਜਾ ਕੇ ਕੈਸ਼ ਕਰਾਉਣਾ ਤੀਜੇ ਦਿਨ ਜਾਣਾ ਸੀ ਜੀ ਜੈਕਟ ਵੀ ਖੜਨਾ ਸੀ ਕੱਲ ਤੇ ਜਦੋਂ ਉਹਨੇ ਵਾਰ ਕਰ ਕੀਤੀ ਮੇਰੇ ਅੱਖਾਂ ਮੂਰੇ ਨਿਹਰਾ ਆ ਗਿਆ ਪਰ ਮੈਂ ਉਹਨੂੰ ਛੱਡਿਆ ਨਹੀਂ ਜੀ ਤੇ ਇੰਨੇ ਨੂੰ ਸਵਾਰੀਆਂ ਨੇ ਰੌਲਾ ਪਾਤਾ ਮੇਰਾ ਡਰਾਈਵਰ ਬਾਥਰੂਮ ਜਾ ਕੇ ਆਇਆ ਸੀ ਉਹਨੇ ਵੀ ਆ ਕੇ ਪਕੜ ਲਿਆ ਅਸੀਂ ਇੱਕ ਬੰਦਾ ਕਾਬੂ ਕਰਕੇ ਚੌਂਕੀ 'ਚ ਦੇਤਾ ਉਹ ਪ੍ਰਸ਼ਾਸਨ ਮੈਨੂੰ ਇੱਥੇ ਸਾਡੇ ਬਰਨਾਲਾ ਡੀਪੂ ਦੇ ਸਾਡੇ ਜਿਹੜੇ ਅਧਿਕਾਰੀ ਸੀ ਉਹਨਾਂ ਨੇ ਲਿਆ ਕੇ ਮੈਨੂੰ ਇੱਥੇ ਦਾਖਲ ਕਰਾਇਆ ਪ੍ਰਸ਼ਾਸਨ ਮੇਰੇ ਬਿਆਨ ਲੈ ਗਿਆ ਜੀ ਉਹਨੂੰ ਗਨ ਦੀ ਕਾਰਵਾਈ ਉਹਨਾਂ ਤੇ ਕਰੀ ਜਾਂਦੇ ਜੀ ਇੱਕ ਉਹਨਾਂ ਨੇ ਚੱਕਿਆ ਵਾ ਦੂਸਰਿਆਂ ਤੇ ਉਹਨਾਂ ਨੇ ਰੇਡ ਪੋ ਮਾਰੀ ਵੀ ਹੈ ਕਹਿੰਦੇ ਅਸੀਂ ਵੀ ਲੱਭੀ ਜਾਂਦੇ ਬੰਦੇ ਕਰਨਾ ਗਰਮੀ ਸਿੰਘ ਹੈ ਇਹ ਫੀਗੋ ਡਿਪੋ ਦਾ ਡਰਾਈਵਰ ਹੈ ਪੀ ਆਰਟੀਸੀ ਗੱਡੀ ਤੇ ਅਸੀਂ ਅੱਜ ਹਨਾ ਇੱਕ ਤਰ੍ਹਾਂ ਜਿਵੇਂ ਜੇਤੂ ਸਵੇਰ ਚੱਲ ਗਏ ਸੀ 5 ਵਜੇ ਚੰਡੀਗੜ੍ਹ ਨੂੰ ਜਿੱਥੋਂ ਵਾਪਸ ਅਸੀਂ 12 ਵਜੇ ਚੱਲੇ ਔਰ ਇੱਥੋਂ ਅਸੀਂ 5 ਵਜੇ 13 ਮਿੰਟ ਤੇ ਨਿਕਲਣਾ ਸੀ ਬਰਨਾਲੇਓ 5 ਵਜੇ 5 ਮਿੰਟ ਤੇ ਇਹ ਘਟਨਾ ਵਾਪਰੀ ਜੀ ਬਸ ਸਵਾਰੀਆਂ ਬੈਠੀ ਜਾਂਦੀ ਸੀ ਸਵਾਰੀਆਂ ਪੁੱਲ ਸੀ ਜੇ ਮੇਰੇ ਕਨੈਕਟਰ ਸਾਹਿਬੀ ਉਹ ਬੈਠੇ ਟੈਟਾਂ ਘਟਣ ਲੱਗੇ ਜੀ ਸਿਰਫ ਜੇ ਦੋ ਘਟਟਾਂ ਘਟੀਆਂ ਸੀ ਮੇਰੇ ਸਾਹਮਣੇ ਉਹ ਚਾਰ ਪੰਜ ਬੰਦੇ ਜਿਹੜੇ ਸਾਨੂੰ ਇਹ ਵੀ ਨਹੀਂ ਪਤਾ ਲੱਗਿਆ ਵੀ ਉਹ ਸਵਾਰੀਆਂ ਆ ਕੇ ਲੁੱਟੇ ਰੇ ਆ ਤੇ ਬਣਾ ਸਾਨੂੰ ਤਾਂ ਐ ਲੱਗੇ ਵੀ ਸਵਾਰੀਆਂ ਹੀ ਆ ਤੇ ਜਦੋਂ ਉਹਨਾਂ ਨੇ ਜਾ ਕੇ ਬਾਈ ਨੇ ਆਖਿਆ ਵੀ ਬਾਈ ਗਾਹ ਨੂੰ ਹੋ ਜੋ ਉਹਨੇ ਸੀਟ ਹੈਣੀ ਅੰਦਰ ਇਹ ਕਹੇ ਸੀਟ ਹੈਣੀ ਤਾਂ ਬਾਈ ਚੱਲ ਤੁਹਾਡੀ ਮਰਜ਼ੀ ਹੈ ਘੜ ਕੇ ਜਾਣਾ ਬਸ ਸਾਰੀ ਤੇ ਬਾਅਦ ਚ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਕੋਈ ਚੀਜ਼ ਬੈਗ ਸੀ ਉਹ ਤੇ ਕੋਲ ਬਾਈ ਤੇ ਉਹ ਬੈਗ ਲੈ ਕੇ ਨਿਕੋ ਬਾਹਰ ਤੋਂ ਛੱਡਦਾ ਉਹਨਾਂ ਨੇ ਬਾਅਦ ਵਿੱਚ ਬਾਈ ਨੂੰ ਧੱਕਾ ਮਾਰਿਆ ਕਨੇਡਰ ਨੂੰ ਧੱਕਾ ਮਾਰ ਕੇ ਨੂੰ ਛੱਡਦਾ ਤੇ ਬਾਅਦ ਹੱਥੋਂ ਬਾਈ ਹੋ ਗਈ ਬਾਅਦ ਜਿੰਨਾ ਕੋ ਕੈਸ਼ ਬੈਗ ਸੀਗਾ ਜੀ ਕੈਸ਼ ਬੈਗ ਨੂੰ ਪੈ ਗਏ ਉਹ ਕੁਛ ਨਾ ਕੁਛ ਤਾਂ ਕੈਸ਼ ਬੈਗ ਸਾਡਾ ਵਜਿਆ ਕੁਛ ਲੈ ਗਏ ਤੇ ਕਾਫੀ ਹੋਇਆ ਕੰਮ ਬਾਅਦੋਂ ਮੈਂ ਵਾਸ਼ਰੂਮ ਗਿਆ ਸੀਗਾ ਉਹਨਾਂ ਨੇ ਮੈਂ ਰੌਲਾ ਸੁਣਿਆ ਤੇ ਮੈਂ ਨਿਕਲਿਆ ਬਾਹਰ ਤੇ ਦੇਖਿਆ ਤੇ ਬਾਈ ਦੇ ਸਾਰਾ ਮਤਲਬ ਮੂਹ ਦੇ ਫਲਵਾਨ ਹੋਏ ਗਏ ਉਹਨਾਂ ਨੇ ਕੁਛ ਮਾਰੀ ਇਦਾਂ ਦੀ ਚੀਜ਼ ਮਾਰੀ ਕੋਈ ਨਹੀਂ ਮੂਹ ਦਾ ਡੋੜ ਚਾਰ ਪੰਜ ਜਣੇ ਹੋਣਗੇ ਤੇ ਫਿਰ ਅਸੀਂ ਉਤਰਾੰਤ ਆਪਣੇ ਮਲਾਜਮ ਆ ਗਏ ਉਪਰ ਸੁਣ ਕੇ ਚੌਕੀ ਵਾਲੇ ਉਹਨਾਂ ਦੇ ਅਸੀਂ ਉਹਨਾਂ ਨੂੰ ਕਸਟੋਡੀ ਕਰਦੇ ਬੰਦੇ ਹੋਈ ਸਾਰੇ ਫੜ ਕੇ ਸਰਸਨ ਦੇ ਹੀ ਜਾਣੇ ਵੀ ਜੇ ਆਪਣਾ 메ਨ ਬਸ ਸਟੈਂਡ ਦੇ ਵਿੱਚ ਭਰੇ ਬਸ ਸਟੈਂਡ ਦੇ ਵਿੱਚ ਇਦਾਂ ਦੇ ਦਿਨ ਜਿਹੜੇ ਦਾ ਇਹ ਜਿਹੇ ਵਾਸਤੇ ਉਹ ਲੱਗੇ ਕਿ ਦੋਸਤੋ ਵੀ ਕਿਤਰਾ ਬੰਦਾ ਸੇਵ ਆਦੀ ਕਰੋ ਜੀ ਇਹ ਐਸਆਈ ਚਰਨਜੀਤ ਚਾਰ ਚੌਕੀ ਬਸ ਸਟੈਂਡ ਬਰਨਾਲਾ ਕੱਲ ਪੀਆਰਟੀਸੀ ਜਿਹੜੀ ਹੈਗੀ ਫਰੀਦਕੋਟ ਦੀਪੂ ਦੀ ਬੱਸ ਉਹ ਸੀ ਕਿ ਉਹਦੇ ਕੰਡਕਟਰ ਦਾ ਤੇ ਜਿਹੜੀਆਂ ਸਵਾਰੀਆਂ ਦਾ ਝਗੜਾ ਹੋਇਆ ਕੱਲ ਉਹਨਾਂ ਨੇ ਜੋ ਸਾਨੂੰ ਮੌਕੇ ਤੇ ਦੱਸਿਆ ਵੀ ਦੋ ਬੰਦਿਆਂ ਨਾਲ ਉਹਨਾਂ ਦਾ ਝਗੜਾ ਹੋਇਆ ਉਹ ਬੱਚੋ ਉਤਰ ਰਹੇ ਸੀ ਜਾਂ ਚੜ੍ਹ ਰਹੇ ਸੀ ਉਹਨਾਂ ਨਾਲ ਕੰਡਕਟਰ ਦਾ ਝਗੜਾ ਹੋਇਆ ਤੇ ਉਹਦੇ ਸੌਂਦੀ ਅਸੀਂ ਜਿਹੜਾ ਉਹ ਕੰਡਕਟਰ ਦਾਖਲਾ ਉਹਦਾ ਬਿਆਨ ਹਾਸਲ ਕਰਕੇ ਜਿਹੜੀ ਕਾਰਵਾਈ ਹੈ ਕਰਾਂਗੇ ਰਾਤੀ ਵੀ ਅਸੀਂ ਬਿਆਨ ਲਿਖਣਾ ਚਾਹਿਆ ਸੀ ਬਸ ਉਹਨਾਂ ਨੇ ਮੁੰਡੇ ਨੇ ਦੱਸਿਆ ਵੀ ਅਸੀਂ ਜਿਹੜੇ ਆਪਦੇ ਕੁਝ ਮੈਂਬਰ ਨੇ ਉਹਦੇ ਆਪਦੇ ਪਰਿਵਾਰਕ ਜਾਂ ਜੁਨੀਆ ਹੁੰਦੇ ਉਹਨਾਂ ਨਾਲ ਰਾਤਾ ਕਰਕੇ ਉਹ ਕਹਿੰਦਾ ਮੈਂ ਬਿਆਨ ਲਿਖਾਉਂਗਾ ਨਹੀਂ ਬਿਲਕੁਲ ਇਦਾਂ ਦੀ ਕੋਈ ਵੀ ਗੱਲ ਸਾਡੇ ਧਿਆਨਤ ਨਹੀਂ ਹੈਗੀ ਨਾ ਹੀ ਕੋਈ ਇਦਾਂ ਦੀ ਹੋਈ ਹੈ ਝਗੜਾ ਜ਼ਰੂਰ ਹੋਇਆ ਸਵਾਰੀਆਂ ਨੇ ਸਵਾਰੀਆਂ ਨਾਲ ਝਗੜਾ ਜ਼ਰੂਰ ਹੋਇਆ ਉਹਨਾਂ ਦਾ ਬਟ ਜਿਹੜੀ ਲੁੱਟਖੋ ਵਾਲੀ ਗੱਲ ਹੈ ਉਹ ਬਿਲਕੁਲ ਵੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਕਿਉਂਕਿ ਬੱਸ ਅੱਡੇ ਬੱਸ ਅੱਡੇ ਦੇ ਵਿੱਚ ਉਹਨਾਂ ਦੇ ਪ੍ਰੋਪਰ ਕੰਡਕਟਰ ਡਰਾਈਵਰ ਦਫ਼ਤਰਫਰਾ ਹੈਗਾ ਜੇ ਕੋਈ ਇਦਾਂ ਦੀ ਗੱਲ ਹੁੰਦੀ ਤਾਂ ਰਾਤ ਹੀ ਸਾਡੇ ਧਿਆਨ ਦੇ ਵਿੱਚ ਆ ਜਾਣਾ ਸੀ ਝਗੜੇ ਵਾਲੀ ਗੱਲ ਆਈ ਹੈ ਸਿਰਫ ਝਗੜਾ ਹੈ ਉਹ ਅੱਜ ਅਸੀਂ ਉਹਦਾ ਸਟੇਟਮੈਂਟ ਲਿਖਾਂਗੇ ਤੇ ਲੁੱਟਖੋ ਵਾਲੀ ਕੋਈ ਗੱਲ ਸਾਡੇ ਤੇ ਮਾਮਲਾ ਧਿਆਨ ਚ ਨਹੀਂ ਹੈਗਾ ਤੇ ਨਾ ਹੀ ਕੋਈ ਹੋਈ ਹੈ ਜਿਹੜਾ ਤਾਂ ਉਹ ਤਾਂ ਤਪੀਸ਼ ਦਾ ਵਿਸ਼ਾ ਹੈ ਜਦੋਂ ਉਹ ਉਹਦੀ ਸਟੇਟਮੈਂਟ ਲਿਖਾਂਗੇ ਉਹ ਕਿਹਦਾ ਕਿਹਦਾ ਨਾਮ ਲੈਂਦਾ ਹੈ ਉਹਦੇ ਬਾਰੇ ਪਰ ਸਾਨੂੰ ਕੱਲ ਸ਼ਾਮੀ ਜਦੋਂ ਉਹ ਝਗੜਾ ਹੋਇਆ ਉਦੋਂ ਜਿਹੜਾ ਦੱਸਿਆ ਉਦੋਂ ਇਹ ਦੱਸਿਆ ਕਿ ਦੋ ਬੰਦੇ ਸੀਗੇ ਤੇ ਦੋ ਨਾਲ ਝਗੜਾ ਹੋਇਆ ਤੇ ਪਰ ਜਿਹੜੀ ਆ ਲੁੱਟਖੋ ਵਾਲੀ ਗੱਲ ਹੈ ਇਹਨਾਂ ਦੀ ਕੋਈ ਗੱਲ ਨਹੀਂ ਸਾਡੇ ਧਿਆਨ ਚ ਆਈ ਨਾ ਹੀ ਮਤਲਬ ਇਦਾਂ ਦਾ ਕੋਈ ਹੈਗਾ ਕਿ ਅੱਡੇ ਦੇ ਵਿੱਚ ਹੀ ਸ਼ਰਿਆਮ ਇਨੇ ਲੋਕ ਹੋਣ ਤੇ ਲੋਕ ਕੋਈ ਲੁੱਟਖੋਹ ਦੀ ਘਟਨਾ ਨੂੰ ਅੰਜਾਮ ਦੇਣ ਤੇ ਫਿਰ ਉਹਨਾਂ ਨੇ ਜਦੋਂ ਇੱਕ ਬੰਦਾ ਕਵਰ ਵੀ ਕਰ ਲਿਆ ਤੇ ਫਿਰ ਲੁੱਟਖੋਹ ਵਾਲੀ ਗੱਲ ਇੱਥੋਂ ਸਾਹਮਣੇ ਆ ਗਈ ਝਗੜਾ ਹੋਇਆ ਝਗੜੇ 'ਚ ਮੁੰਡੇ ਦੇ ਛੱਟ ਲੱਗੇ ਆ ਉਹਦਾ ਅਸੀਂ ਸਟੇਟਮੈਂਟ ਲਿਖ ਕੇ ਜੋ ਕਾਰਵਾਈ ਬਣਦੀ ਉਹ ਕਰਾਂਗੇ ਉਹਨਾਂ ਦੇ ਮੈਂਬਰ ਆਏ ਹੋਏ ਨੇ ਪਰ ਇੰਦਾਂ ਦੀ ਕੋਈ ਗੱਲ ਹੁਣ ਤੱਕ ਵੀ ਉਹਨਾਂ ਦੇ ਜਿਹੜੇ ਬੱਸ ਐਸੋਸੀਏਸ਼ਨ ਵੱਲੋਂ ਕੋਈ ਪੀਆਰਟੀਸੀ ਦੇ ਅਧਿਕਾਰੀਆਂ ਵੱਲੋਂ ਸਾਡੇ ਧਿਆਨ 'ਚ ਨਹੀਂ ਲਿਆਂਦੀ ਗਈ ਕਿ ਕੋਈ ਘਟਨਾ ਹੋਇਆ ਫਿਰ ਅਸੀਂ ਅੱਡੇ ਦੇ ਵਿੱਚ ਬੈਠੇ ਅਸੀਂ ਮੌਕਾ ਪੋ ਵੀ ਇਸ ਚੀਜ਼ ਨੂੰ ਵੈਰੀਫਾਈ ਕੀਤਾ ਲੁੱਟ ਕੋ ਵਾਲੀ ਕੋਈ ਗੱਲ ਨਹੀਂ ਹਾਂ ਝਗੜਾ ਜ਼ਰੂਰ ਹੋਇਆ ਉਹਦੇ ਵਿੱਚ ਫੱਟ ਲੱਗੇ ਆਉਂਦਾ ਖਲਾ